ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਅੱਜ ਆਪਾਂ ਫੇਰ ਕਲਕੱਤੇ ਦੀ ਇੱਕ ਵੀਡੀਓ ਬਣਾ ਰਹੇ ਹਾਂ ਜੀ। ਕਲਕੱਤੇ ਦੀਆਂ ਨਰਸਰੀਆਂ ਨੇ ਜੀ, ਇੱਥੇ ਇਹਨਾਂ ਨੇ ਸਿਟਰਸ ਜਾਤੀ ਸਾਰੀ ਸਾਂਭ ਕੇ ਰੱਖੀ ਹੋਈ ਹੈ ਜੀ। ਇਹ ਆਪਣੀ ਪੱਥਰ ਨਾਖ ਆ ਗਈ ਜੀ, ਤੇ ਨਿੰਬੂ ਦੀਆਂ ਔਰਨਾਮੈਂਟਲ ਜਾਤੀਆਂ, ਸਹਿਤੂਤ, ਸਾਰਾ ਕੁਛ ਇਹ ਬੜੇ ਵੱਡੇ ਲੈਵਲ ਤੇ ਤਿਆਰ ਕਰਕੇ ਰੱਖਦੇ ਹਨ। ਖੁਸ਼ਕੀ ਇਸ ਵਾਰ ਮਈ ਦੇ ਵਿੱਚ ਇਹਨਾਂ ਦੇ ਕੋਈ ਬਰਸਾਤ ਨਹੀਂ ਹੋਈ, ਅਪ੍ਰੈਲ ਦੇ ਵਿੱਚ ਕੋਈ ਬਰਸਾਤ ਨਹੀਂ ਹੋਈ, ਇਸ ਕਰਕੇ ਮੌਸਮ ਥੋੜ੍ਹਾ ਡਰਾਈ ਆ ਜੀ। ਪਰ ਵੈਸੇ ਇਹਨਾਂ ਨੇ ਬੜਾ ਸੋਹਣਾ ਕੀਤਾ ਹੋਇਆ ਜੀ ਸਿਸਟਮ, ਪਾਣੀ ਦਾ ਸਿਸਟਮ। ਇਹ ਧਰਤੀ ਚੋਂ ਨਹੀਂ ਕੱਢਦੇ ਜੀ, ਤੇ ਧਰਤੀ ਚੋਂ ਨਾ ਕੱਢਣ ਕਾਰਨ ਜੀ ਇਹਨਾਂ ਦਾ ਫਿਰ ਬਹੁਤ ਵਧੀਆ ਜਿਹੜਾ ਹੈ ਜੀ ਮੌਸਮ ਹੋ ਜਾਂਦਾ ਜੀ। ਤੇ ਅੱਡੋ ਅੱਡ ਇਹ ਸਾਰਿਆਂ ਬੂਟਿਆਂ ਨੂੰ ਨਾਲਿਆਂ ਦੇ ਵਿੱਚੋਂ ਪਾਣੀ ਲਾ ਕੇ ਪਾਲਦੇ ਨੇ ਜੀ। ਜਿਹੜਾ ਪਾਣੀ ਹੁੰਦਾ, ਪਾਣੀ ਵਧੀਆ ਹੋਣ ਕਰਕੇ ਇੱਥੇ ਬੂਟਾ ਗਰੋਥ ਬਹੁਤ ਛੇਤੀ ਕਰਦਾ ਜੀ। ਗਰੋਥ ਜ਼ਿਆਦਾ ਹੋਣ ਕਰਕੇ ਇੱਥੋਂ ਬੂਟੇ ਤਿਆਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਆ। ਤਕਰੀਬਨ ਸਾਰੇ ਹਿੰਦੁਸਤਾਨ ਦੇ ਵਿੱਚ ਸਪਲਾਈ ਇਹਨਾਂ ਨਰਸਰੀਆਂ ਤੋਂ ਜਾਂਦੀ ਆ ਜੀ। ਤੁਸੀਂ ਅੱਡ ਅੱਡ ਬੂਟੇ ਦੇਖ ਸਕ ਚੁੱਕੇ ਹੋ ਜੀ। ਆਹ ਦੇਖੋ ਜੀ, ਇਹਦੀਆਂ ਅੰਗੂਰਾਂ ਦੀਆਂ ਵੈਰਾਈਟੀਆਂ ਜੀ। ਮੈਰੀਕਲ ਫਰੂਟ ਆ, ਫਰੂਟ ਇਹਨੂੰ ਲੱਗਣ ਨੂੰ ਤਿਆਰ ਆ ਜੀ। ਆਹ ਦੇਖੋ ਜੀ, ਆ ਚੁੱਕਿਆ ਜੀ ਮੈਰੀਕਲ ਫਰੂਟ। ਦੋਸਤੋ, ਕੈਂਸਰ ਦੇ ਵਿੱਚ ਦਵਾਈ ਦੇ ਤੌਰ ਤੇ ਵੀ ਵਰਤਿਆ ਜਾਂਦਾ ਕਹਿੰਦੇ ਡਾਇਰੈਕਟਲੀ। ਇਹ ਮੂੰਹ ਦਾ ਟੇਸਟ ਖਤਮ ਕਰ ਦਿੰਦਾ ਬਿਲਕੁਲ। ਜੇ ਖੱਟਾ ਚੀਜ਼ ਇਹਨੂੰ ਮੈਰੀਕਲ ਫਰੂਟ ਨੂੰ ਖਾ ਕੇ ਤੁਸੀਂ ਕੋਈ ਖੱਟੀ ਚੀਜ਼ ਖਾਓਗੇ ਤਾਂ ਉਹ ਮਿੱਠੀ ਲੱਗੂਗੀ। ਤਾਂ ਇਸ ਕਰਕੇ ਜਦੋਂ ਇਹ ਮੈਡੀਸਨ ਦਿੰਦੇ ਆ ਜੀ ਸ਼ੂਗਰ ਵਾਲੀ ਤੇ ਉਦੋਂ ਬਾਅਦ ਆਪਣੀ ਕੈਂਸਰ ਵਾਲੀ, ਜੇ ਮੂੰਹ ਦਾ ਟੇਸਟ ਨਾ ਬਣੇ ਤਾਂ ਇਹ ਖਵਾਉਂਦੇ ਆ ਜੀ ਕਹਿੰਦੇ ਕਈ ਥਾਵੇਂ, ਜਿਹੜਾ ਇਹਦਾ ਫਿਰ ਮੂੰਹ ਦਾ ਟੇਸਟ ਠੀਕ ਹੋ ਜਾਂਦਾ ਜੀ। ਆਹ ਦੇਖੋ ਜੀ, ਤੁਸੀਂ ਅੱਡ ਅੱਡ ਦੇਖ ਸਕਦੇ ਹੋ, ਜਿੱਡੇ ਜਿੱਡੇ ਮਰਜ਼ੀ ਫਰੂਟ ਪਲਾਂਟ ਪਲੇ ਹੋਏ ਲੈ ਸਕਦੇ ਹਾਂ ਜੀ ਆਪਾਂ। ਮੈਂ ਬੜਾ ਅਚੰਭਿਤ ਹਾਂ ਜੀ ਇਹਨਾਂ ਦੇ ਕੰਮ ਤੋਂ। ਆਹ ਦੇਖੋ ਜੀ, ਕਿੱਡਾ ਮੈਰੀਕਲ ਫਰੂਟ ਦਾ ਬੂਟਾ ਤੇ ਕਿੱਡਾ ਇਹਨਾਂ ਨੇ ਕਿੱਡੇ ਕਿੱਡੇ ਗਮਲਿਆਂ 'ਚ ਪਾਲਿਆ ਜੀ। ਆਪਾਂ ਪਾਲਣ ਲੱਗਦੇ ਹਾਂ ਜੀ ਪੰਜਾਬ 'ਚ, ਡਰਾਈਨੈਸ ਬੜੀ ਤੰਗ ਕਰਦੀ ਆ ਜੀ ਫਿਰ। ਪਰ ਹੁਣ ਇਸ ਸਾਲ ਇਹਨਾਂ ਦੇ ਬਹੁਤ ਜ਼ਿਆਦਾ ਡਰਾਈਨੈਸ ਹੋਣ ਕਰਕੇ ਇੱਥੇ ਥੋੜ੍ਹੀ ਜਿਹੀ ਰੰਗਤ ਘੱਟ ਲੱਗ ਰਹੀ ਆ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਵਧੀਆ ਰੰਗਤ ਹੁੰਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਹਰ ਚੀਜ਼ ਇਹਨਾਂ ਨੇ ਤਿਆਰ ਕੀਤੀ ਹੋਈ ਆ। ਆਹ ਖਿਰਨੀ ਆ ਜੀ, ਜਿਹਦੇ ਤੇ ਇਹ ਚੀਕੂ ਗ੍ਰਾਫਟ ਕਰਦੇ ਆ। ਚੀਕੂ ਦੀਆਂ ਇਹਨਾਂ ਕੋਲੇ ਛੇ ਨਸਲਾਂ ਦੇਖੀਆਂ ਨੇ ਬਾਈ ਮੈਂ, ਉਹ ਲੈ ਕੇ ਆਉਣ ਦੀ ਬੂਟੇ ਕੋਸ਼ਿਸ਼ ਕਰਾਂਗੇ ਜੀ, ਵੀ ਜਿਹੜੇ ਪੰਜਾਬ 'ਚ ਕਾਮਯਾਬ ਹੋਣਗੇ ਫਿਰ ਉਹਨਾਂ ਨੂੰ ਪੰਜਾਬ ਦੇ ਵਿੱਚ ਪੈਦਾ ਕਰਾਂਗੇ ਜੀ। ਆਹ ਦੇਖੋ ਜੀ, ਰੈੱਡ ਆਵਲਾ, ਲਾਲ ਆਵਲਾ, ਇਹ ਪੰਜਾਬ 'ਚ ਕਾਮਯਾਬ ਆ। ਇਹਦੀ ਟਿੱਪ ਤੁਸੀਂ ਦੇਖੋਗੇ ਕਿੰਨੀ ਸੋਹਣੀ ਆ ਤੇ ਬੜਾ ਸੋਹਣਾ ਦੇਖਣ ਨੂੰ ਵੀ ਸੋਹਣਾ ਲੱਗਦਾ, ਇਹਦਾ ਫਲ ਵੀ ਬਹੁਤ ਸੋਹਣਾ ਹੁੰਦਾ ਤੇ ਬੂਟਾ ਬਹੁਤ ਛੇਤੀ ਸੋਹਣਾ ਬਣਦਾ। ਤੇ ਆਹ ਜੀ ਪਿਸਤਾ ਜਿਹਨੂੰ ਕਹਿ ਦਿੰਦੇ ਆ, ਪਰ ਇਹ ਪ੍ਰੋਪਰ ਪਿਸਤਾ ਨਹੀਂ ਹੈਗਾ, ਇਹ ਵੀ ਫੁੱਲ ਦੀ ਇੱਕ ਬਰੀਡ ਆ। ਪੰਜਾਬ 'ਚ ਇਹਨੂੰ ਜ਼ਿਆਦਾ ਤੌਰ ਤੇ ਪਿਸਤਾ ਹੀ ਕਹਿ ਕੇ ਵੇਚਦੇ ਆ ਜੀ। ਤੇ ਹਾਂ, ਇਹਨਾਂ ਨੇ ਸਾਰੇ ਵੱਡੇ ਫਰੂਟ ਪਲਾਂਟ ਆਪਦੇ ਉਹਨਾਂ 'ਚ ਲਾਇਆ। ਪੀਲਾ ਢੱਕ ਪੀਲੇ ਢੱਕ ਦਾ ਮਦਰ ਪਲਾਂਟ ਆ ਇਹਨਾਂ ਦਾ, ਆਪਦੇ ਬੂਟੇ ਤਿਆਰ ਕਰਦੇ ਆ ਇਹ। ਤੇ ਕਟਹਲ ਦੇ ਵੱਡੇ ਬੂਟੇ ਜੀ, ਸਾਰਾ ਬੂਟਾ ਇਹ ਆਪ ਤਿਆਰ ਕਰਦੇ ਆ। ਇਹ ਅਮਰਾ ਜੀ, ਅਮਰੇ ਤੇ ਮੈਂ ਕਈ ਪਹਿਲਾਂ ਵੀਡੀਓ ਬਣਾਈਆਂ ਹੋਈਆਂ ਨੇ ਜੀ, ਉਹ ਤੁਸੀਂ ਦੇਖ ਸਕਦੇ ਹੋ, ਉਹ ਤਿਆਰ ਆ ਜੀ। ਇਹ ਛੋਟਾ ਆਂਵਲਾ ਕਹਿੰਦੇ ਆ ਜੀ ਇਹਨੂੰ, ਉਹ ਆ ਜੀ। ਤੇ ਆਹ ਦੇਖੋ ਜੀ ਅਮਰੇ ਦਾ ਬੂਟਾ। ਤੇ ਦੋਸਤੋ ਹੁਣ ਆਪਾਂ ਇਹਨਾਂ ਦਾ ਤਲਾਅ ਦਿਖਾਉਂਦੇ ਆ ਜੀ ਤੁਹਾਨੂੰ। ਇਹ ਤਲਾਅ ਇਹਨਾਂ ਦਾ ਹਰ ਘਰ ਦੇ ਵਿੱਚ ਬਹੁਤ ਜ਼ਰੂਰੀ ਆ। ਇੱਕ ਤਲਾਅ ਹੋਣਾ ਇਹਨਾਂ ਲਈ ਅਜਿਹੀ ਗੱਲ ਆ ਜਿਵੇਂ ਕਿਸੇ ਕਿਸਾਨ ਪਰਿਵਾਰ ਕੋਲ ਜ਼ਮੀਨ ਹੋਣਾ। ਤਲਾਅ ਤੋਂ ਬਿਨਾਂ ਇਹਨਾਂ ਦੇ ਅੱਗੇ ਕਹਿੰਦੇ ਬੱਚਿਆਂ ਨੂੰ ਰਿਸ਼ਤੇ ਨਹੀਂ ਸੀ ਹੁੰਦੇ ਆਮ। ਤੇ ਆਹ ਦੇਖੋ ਜੀ, ਹੁਣ ਤੁਸੀਂ ਮੈਂ ਤੁਹਾਨੂੰ ਦਿਖਾਉਣਾ ਜੀ, ਇਹ ਕੌਫੀ ਦੇ ਬੂਟੇ ਪਏ ਨੇ ਜੀ, ਕੌਫੀ ਪਲਾਂਟ। ਤੇ ਇਹ ਲਾਲ ਚੰਦਨ ਆ ਜੀ। ਅੱਡੋ ਅੱਡ ਸਾਰੇ ਬੂਟੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਕਾਮਯਾਬ ਕੀਤੇ ਹੋਏ ਆ। ਇਹ ਪੁਰਾਣਾ ਐਵੇਕਾਡੋ ਖੜਾ ਜੀ ਇਹਨਾਂ ਦਾ, ਤੇ ਜ਼ਮੀਨ ਦੇ ਵਿੱਚ ਲਾਇਆ ਹੋਇਆ ਜੀ ਨਰਸਰੀ ਦੇ ਵਿੱਚ, ਉਹ ਵੀ ਐਵੇਕਾਡੋ ਆ ਜੀ। ਪਰ ਹਜੇ ਇੱਥੇ ਫਰੂਟਿੰਗ ਨਹੀਂ ਸਟਿਲ ਹੋਣ ਲੱਗੀ। ਆਪਣੇ ਐਡੇ ਬੂਟਿਆਂ ਨੂੰ ਫਰੂਟਿੰਗ ਹੋ ਗਈ ਆ ਜੀ। ਆਹ ਪੀਲਾ ਢੱਕ ਆ ਜੀ, ਟੱਕ ਪਲਾਸ ਜਿਹਨੂੰ ਕਹਿ ਦਿੰਦੇ ਆਪਾਂ। ਆਪਣੇ ਲਾਲ ਰੰਗ ਦਾ ਹੁੰਦਾ ਕਾਮਨਲੀ, ਪਰ ਇਹਨਾਂ ਕੋਲ ਇੱਥੇ ਪੀਲਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਤਲਾਅ ਇਹਨਾਂ ਦਾ। ਹਰ ਨਰਸਰੀ 'ਚ ਪਾਣੀ ਇੱਥੋਂ ਹੀ ਯੂਜ਼ ਕਰਦੇ ਨੇ ਜੀ ਇਹ ਨਹਾਉਣ ਲਈ ਹੋਰ, ਤੇ ਮੱਛੀ ਇਹ ਪਾਲਦੇ ਨੇ ਜੀ ਇੱਥੇ, ਕੱਪੜੇ ਕੁੱਪੜੇ ਧੋਣ ਦਾ ਕੰਮ ਇਹਨਾਂ ਦਾ ਹੁੰਦਾ ਜੀ। ਤੇ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ, ਸਾਰੇ ਮਦਰ ਪਲਾਂਟ ਇਹ ਲਾ ਕੇ ਰੱਖਦੇ ਆ ਜੀ, ਤੇ ਸਾਰੇ ਬੂਟੇ ਤਿਆਰ ਕਰਕੇ ਜੀ ਫਿਰ ਇਹ ਪੰਜਾਬ 'ਚ ਨੂੰ ਭੇਜਦੇ ਆ। ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਤਰ੍ਹਾਂ ਦੇ ਬੂਟੇ ਇਹ ਇੱਥੇ ਤਿਆਰ ਕਰਕੇ ਭੇਜਦੇ ਆ। ਆਂਧਰਾ ਦੇ ਵਿੱਚ ਵੱਡੇ ਕਰਦੇ ਆ ਜੀ, ਪੰਜਾਬ ਦੇ ਵਿੱਚ ਇਹ ਛੋਟੇ ਬੂਟੇ ਭੇਜਦੇ ਆ। ਆਂਧਰਾ ਨੂੰ ਜਿਹੜੇ ਭੇਜਦੇ ਆ ਉਹ ਸਾਰੇ ਵੱਡੇ ਹੁੰਦੇ ਆ ਬੂਟੇ ਦੋਸਤੋ। ਆਹ ਦੇਖੋ ਜੀ, ਤੇ ਕਟਹਲ ਲੱਗ ਚੁੱਕੇ ਆ ਜੀ ਆਪਣੇ। ਇਹਦੀ ਡਿਮਾਂਡ ਹੈ ਕਾਫੀ ਬੂਟੇ ਦੀ, ਤੇ ਪਰ ਆਪਣੇ ਬੂਟੇ ਬਹੁਤ ਘੱਟ ਨੇ ਜੀ। ਹੁਣ ਆਪਾਂ ਇਹਦੀਆਂ ਤਿੰਨ ਚਾਰ ਨਸਲਾਂ ਇਹਦੀਆਂ ਵੀ ਲੈ ਕੇ ਆਵਾਂਗੇ ਨਵੀਆਂ, ਜਿਹੜੀਆਂ ਆਪਾਂ ਪੰਜਾਬ ਦੇ ਵਿੱਚ ਕਾਮਯਾਬ ਨੇ ਕਾਮਯਾਬ ਕਰ ਸਕੀਏ। ਜੈਤੂਨ ਪਿਆ ਜੀ ਇਹਨਾਂ ਕੋਲੇ ਉਹ, ਪਰ ਆਪਾਂ ਪੰਜਾਬ ਦੇ ਵਿੱਚ ਆਪਣੇ ਕੋਲ ਆਪ ਦਾ ਤਿਆਰ ਕਰਨ ਲੱਗ ਗਏ ਹਾਂ ਜੀ। ਇਹ ਅੱਡੋ ਅੱਡ ਨਾਰੀਅਲ ਦੇਖ ਲਓ ਇਹਨਾਂ ਦੇ, ਐਂ ਪਈ ਹਰੇ ਹੋ ਜਾਂਦੇ। ਆਪਾਂ ਬਹੁਤ ਜ਼ੋਰ ਲਾਉਂਦੇ ਹਾਂ, ਆਪਣੇ ਨਾਰੀਅਲ ਨਹੀਂ ਹੁੰਦਾ। ਇਹਨਾਂ ਨੇ ਤੋੜ ਕੇ ਰੱਖੇ ਹੋਏ ਆ ਤੇ ਜਿੱਥੇ ਰੱਖੇ ਸੀ ਉੱਥੇ ਹੀ ਹਰੇ ਹੋ ਗਏ ਜੀ। ਆਹ ਦੇਖੋ ਜੀ, ਇਹ ਆਰਨਾਮੈਂਟਲ ਸੈਗਮੈਂਟ ਆ। ਆਪਣੇ ਵਾਂਗ ਨਰਸਰੀਆਂ ਜਿਵੇਂ ਮਲੇਰਕੋਟਲੇ ਦੀਆਂ ਨਰਸਰੀਆਂ ਨੇ, ਉੱਦਾਂ ਸਜਾਈਆਂ ਤਾਂ ਹੋਈਆਂ ਨਹੀਂ, ਪਰ ਖੁਸ਼ਕੀ ਕਰਕੇ ਕੱਖ ਵੀ ਜ਼ਿਆਦਾ ਨੇ, ਬੂਟੇ ਨੂੰ ਛੇੜਦੇ ਨਹੀਂ ਇਸ ਮੌਸਮ 'ਚ। ਉਹ ਕਹਿੰਦੇ ਪਾਰਟੀਕੂਲਰ ਜੇ ਅਸੀਂ ਬੂਟਾ ਛੇੜਾਂਗੇ ਤਾਂ ਉਹ ਸੁੱਕੂਗਾ ਫਿਰ, ਕਿਉਂਕਿ ਗਰਮੀ ਜ਼ਿਆਦਾ ਹੈ ਜੀ। ਆ ਤੁਹਾਨੂੰ ਦੋਸਤੋ ਰਾਮਬੁਟਾਨ ਦਿਖਾਉਂਦੇ ਆ, ਸੀਡ ਤੋਂ ਤਿਆਰ ਕੀਤਾ ਇਹਨਾਂ ਨੇ, ਰਾਮਬੁਟਾਨ ਪਿਆ। ਇੱਥੇ ਵੀ ਸਰਦੀ 'ਚ ਹੋਇਆ ਨਹੀਂ ਜੀ, ਕਹਿੰਦੇ ਵੀ ਸਰਦੀ ਪਹਿਲਾਂ ਦੋ ਸਾਲ ਇਹਨੂੰ ਤੰਗ ਕਰਦੀ ਆ। ਹੁਣ ਆਪਾਂ ਲੈ ਕੇ ਜਾਵਾਂਗੇ ਜੀ ਆਪਣੇ ਪੰਜਾਬ ਦੇ ਵਿੱਚ ਇਹ ਬੂਟੇ ਵੀ, ਦੇਖਦੇ ਆ ਕਿੰਨਾ ਕੁ ਕਾਮਯਾਬ ਹੁੰਦਾ ਕਿੰਨਾ ਨਹੀਂ। ਧੰਨਵਾਦ ਜੀ।